ਇਹ ਗੁਰਮੁਖ ਪਿਆਰੇ ਬਚਪਨ ਤੋਂ ਹੀ ਬਲਾਈਂਡ ਨੇ, ਮਤਲਬ ਇਹਨਾਂ ਨੂੰ ਅੱਖਾਂ ਤੋਂ ਦਿਖਾਈ ਨਹੀਂ ਦਿੰਦਾ। ਜੋ ਇਹਨਾਂ ਦੀ ਆਈਡੀ ਦੇ ਉੱਤੇ ਨਾਮ ਸ਼ੋ ਕਰਦਾ, ਉਹ ਹੈ ਮਨਦੀਪ ਕੌਰ। ਇਹ ਆਪਾਂ ਨੂੰ ਆਪਣੇ ਬਾਰੇ ਦੱਸਦੇ ਸੀ, ਕਹਿੰਦੇ ਮੈਂ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੀ ਹਾਂ ਕਿ ਮੈਂ ਅੰਮ੍ਰਿਤ ਵੀ ਛਕਿਆ ਹੈ, ਸਿਮਰਨ ਵੀ ਕਰਦੀ ਹਾਂ, ਪਰ ਕਹਿੰਦੇ ਮੇਰਾ ਮਨ ਟਿਕਦਾ ਨਹੀਂ ਪਿਆ, ਸ਼ਬਦ ਤੇ ਸੁਰਤੀ ਦਾ ਮੇਲ ਨਹੀਂ ਹੋ ਰਿਹਾ, ਮੈਨੂੰ ਕਹਿੰਦੇ ਕੁਝ ਦੱਸੋ। ਕਹਿੰਦੇ ਮੇਰਾ ਅੰਮ੍ਰਿਤ ਵੇਲਾ ਵੀ ਮੇਰੇ ਤੋਂ ਸਾਂਭਿਆ ਨਹੀਂ ਜਾਂਦਾ, ਮੈਂ ਬਹੁਤ ਕੋਸ਼ਿਸ਼ ਕਰਦੀ ਹਾਂ, ਮੇਰੇ ਲਈ ਅਰਦਾਸ ਕਰਿਓ। ਵੀਰ ਜੀ, ਮੈਂ ਬਲਾਈਂਡ ਆ ਬਚਪਨ ਤੋਂ ਹੀ, ਇਹ ਸ਼ੁਰੂ ਤੋਂ ਹੀ ਇਹਨਾਂ ਨੂੰ ਅੱਖਾਂ ਤੋਂ ਦਿਖਾਈ ਨਹੀਂ ਦਿੰਦਾ, ਅੱਖਾਂ ਤੋਂ ਇਹ ਭੈਣ ਜੀ ਨੂੰ ਦਿਖਾਈ ਨਹੀਂ ਦਿੰਦਾ। ਕਹਿੰਦੇ ਮੇਰੇ ਲਈ ਅਰਦਾਸ ਕਰਿਓ ਕਿ ਮੇਰੀਆਂ ਅੱਖਾਂ ਠੀਕ ਹੋ ਜਾਣ। ਵਾਹਿਗੁਰੂ ਜੀ, ਹੁਣ ਆਪਾਂ ਥੋੜ੍ਹੀ ਜਿਹੀ ਵਿਚਾਰ ਕਰੀਏ ਕਿ ਦੇਖੋ, ਇਸ ਜੀਵਨ ਦੇ ਵਿੱਚ ਸਾਨੂੰ ਜੋ ਮਾਲਕ ਨੇ ਦਿੱਤਾ ਹੈ ਸਾਡੇ ਕਰਮ ਨੇ, ਅੱਗੇ ਵੀ ਜੋ ਆਪਾਂ ਨੂੰ ਮਿਲਣਾ ਹੈ ਸਾਡੇ ਕਰਮ ਨੇ, ਮਾਲਕ ਦੀ ਬਖਸ਼ਿਸ਼ ਹੋਊਗੀ। ਹੁਣ ਜੇ ਆਪ ਜੀ ਦੀਆਂ ਅੱਖਾਂ ਇਸ ਸੰਸਾਰ ਨੂੰ ਨਹੀਂ ਦੇਖਦੀਆਂ ਤਾਂ ਵਾਹਿਗੁਰੂ ਇਹਦੇ ਵਿੱਚ ਕਰਮ ਆ। ਹੁਣ ਮਹਾਰਾਜ ਆਪਾਂ ਨੂੰ ਬਾਣੀ ਦੇ ਰਾਹੀਂ ਸਮਝਾਉਂਦੇ ਆ, ਕਹਿੰਦੇ ਦੱਦੇ ਦੋਸ਼ ਨਾ ਦਿਓ ਕਿਸੇ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਆਪਾਂ ਕਿਸੇ ਨੂੰ ਦੋਸ਼ ਨਹੀਂ ਦੇਣਾ ਤੇ ਇਹ ਮਾਲਕ ਦੀ ਰਜ਼ਾ ਹੈ, ਮਾਲਕ ਨੂੰ ਸਭ ਕੁਝ ਪਤਾ ਹੈ ਕਿ ਮੈਂ ਆਪਣੇ ਬੱਚੇ ਨੂੰ ਕੀ ਦਿੱਤਾ ਹੈ ਤੇ ਕੀ ਉਹਨੂੰ ਆਉਣ ਵਾਲੇ ਸਮੇਂ ਦੇ ਵਿੱਚ ਦੇਣਾ ਹੈ ਤੇ ਕੀ ਉਹਨੂੰ ਮੈਂ ਨਹੀਂ ਦੇਣਾ, ਹੈ ਨਾ। ਆਪਾਂ ਮਾਲਕ ਦੀ ਰਜ਼ਾ ਦੇ ਵਿੱਚ ਖੁਸ਼ ਰਹਿਣਾ। ਹੁਣ ਜੇ ਸਾਨੂੰ ਮਾਲਕ ਨੇ ਨੇਤਰ ਨਹੀਂ ਦਿੱਤੇ, ਅਸੀਂ ਸੰਸਾਰ ਨਹੀਂ ਦੇਖਦੇ ਪਏ, ਤਾਂ ਵਾਹਿਗੁਰੂ ਦੇਖੋ ਜਿਹੜੇ ਜੀਵ ਸੰਸਾਰ ਨੂੰ ਦੇਖਦੇ ਪਏ ਆ ਉਹ ਕਿੰਨੇ ਕੁ ਖੁਸ਼ ਨੇ, ਉਹ ਕਿੰਨੇ ਕੁ ਖੁਸ਼ ਨੇ। ਸਮਾਂ ਕਿ ਉਹ ਜ਼ਿਆਦਾ ਮਾਇਆ ਦੇ ਵਿੱਚ ਪਏ ਨੇ, ਉਹ ਜ਼ਿਆਦਾ ਤੜਫਦੇ ਪਏ ਨੇ, ਜਿੰਨੀਆਂ ਚੀਜ਼ਾਂ ਦੇਖੀ ਜਾਂਦੇ ਉਨਾ ਹੀ ਉਹ ਤੜਫੀ ਜਾਂਦੇ ਆ, ਮਾਇਆ ਦੇ ਵਿੱਚ ਖੁੱਭੀ ਜਾਂਦੇ ਆ, ਹੈ ਨਾ। ਆਪਾਂ ਹੁਣ ਉਹ ਕੰਮ ਕਰਨਾ ਜੋ ਗੁਰੂ ਸਾਹਿਬ ਜੀ ਕਹਿੰਦੇ ਆ ਕਿ ਤੁਹਾਡੇ ਕੋਲ ਚਾਹੇ ਗਰੀਬੀ ਹੈ, ਚਾਹੇ ਅਮੀਰੀ ਹੈ, ਚਾਹੇ ਤੁਹਾਡਾ ਸਰੀਰ ਪੂਰਾ ਆ, ਚਾਹੇ ਅਧੂਰਾ ਆ, ਤੁਸੀਂ ਇੱਥੇ ਜਦੋਂ ਮਨੁੱਖਾ ਦੇਹੀ ਦੇ ਵਿੱਚ ਆ ਗਏ ਆ ਤਾਂ ਤੁਹਾਡਾ ਇੱਕੋ ਇੱਕ ਕਰਮ ਆ, ਇੱਕੋ ਇੱਕ ਕਰਮ, ਉਹ ਜਿਹੜਾ ਤੁਸੀਂ ਕਰਦੇ ਪਏ ਆ। ਬਸ ਤਰੀਕੇ ਨਾਲ ਕਰੋ। ਤੁਸੀਂ ਅੰਮ੍ਰਿਤ ਵੀ ਛਕਿਆ ਹੈ, ਬਹੁਤ ਮਾਲਕ ਦੀ ਕਿਰਪਾ ਹੈ, ਤੁਸੀਂ ਸਿਮਰਨ ਵੀ ਕਰਦੇ ਹੋ, ਕਿਰਪਾ ਹੈ। ਤੇ ਮਨ ਜਿਹੜਾ ਨਹੀਂ ਟਿਕਦਾ, ਉਹ ਹਜੇ ਜਿਵੇਂ ਤ੍ਰਿਸ਼ਨਾਵਾਂ ਲੱਗ ਜਾਂਦੀਆਂ ਨਾ ਕਿ ਮੈਨੂੰ ਆਹ ਚੀਜ਼ ਮਿਲੀ ਨਹੀਂ ਹੈਗੀ, ਮੈਂ ਮਤਲਬ ਹਜੇ ਸਾਡਾ ਮਨ ਰੱਜਿਆ ਨਹੀਂ ਹੈਗਾ। ਮਨ ਰੱਜਣਾ ਹੈਗਾ ਹੌਲੀ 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 ਦਾ ਧਿਆਨ ਬਟਾਉਣਾ ਪੈਣਾ, ਹੈ ਨਾ। ਜਦੋਂ ਸਿਮਰਨ ਦੇ ਵਿੱਚ ਖੁੱਭ ਗਿਆ, ਫਿਰ ਵਾਹਿਗੁਰੂ ਤੁਸੀਂ ਮਾਲਕ ਦਾ ਆਪ ਸ਼ੁਕਰ ਕਰਨਾ ਕਿ ਸੱਚੇ ਪਾਤਸ਼ਾਹ ਤੁਹਾਡਾ ਧੰਨਵਾਦ ਆ ਜੋ ਤੁਸੀਂ ਮੈਨੂੰ ਨੇਤਰ ਨਹੀਂ ਦਿੱਤੇ ਇਸ ਸੰਸਾਰ ਨੂੰ ਦੇਖਣ ਵਾਸਤੇ।
ਹਜੇ ਨਹੀਂ ਤੁਸੀਂ ਕਰਨਾ, ਹਜੇ ਤੁਹਾਨੂੰ ਇਹ ਇੱਕ ਤਰ੍ਹਾਂ ਦਾ ਉਲਾਂਭਾ ਰਹਿਣਾ ਤੁਹਾਡੇ ਅੰਦਰ। ਤੁਸੀਂ ਮਾਲਕ ਨੂੰ ਕਹੋਗੇ ਵੀ ਰੱਬਾ, ਮੈਂ ਤੁਹਾਡਾ ਕੀ ਵਿਗਾੜਿਆ ਸੀ, ਮੈਨੂੰ ਵੀ ਨੇਤਰ ਦੇ ਦਿੰਦੇ, ਮੈਂ ਵੀ ਸੰਸਾਰ ਨੂੰ ਵੇਖ ਲੈਂਦੀ, ਹੈ ਨਾ। ਜਦ ਕਿ ਪਤਾ ਨਹੀਂ ਮਾਲਕ ਨੇ ਕੀ ਚੰਗਾ ਸੋਚਿਆ ਹੋਣਾ। ਕੋਈ ਗੱਲ ਨਹੀਂ, ਤੁਸੀਂ ਸਿਮਰਨ ਕਰੋ, ਮਾਲਕ ਦੇ ਉਸ ਪ੍ਰਕਾਸ਼ ਰੂਪ ਦਰਸ਼ਨ ਕਰਨ ਲਈ ਤਿਆਰ ਰਹੋ। ਆਪਾਂ ਜਦੋਂ ਵੀ ਧਿਆਨ ਦੇ ਵਿੱਚ ਬੈਠਣਾ ਹੈ, ਬਸ ਸਾਹਮਣੇ ਸੁੰਨ ਨੂੰ ਵੇਖੀ ਜਾਣਾ, ਹਨੇਰਾ ਦਿਖਾਈ ਦਿੰਦਾ, ਦੇਖੀ ਜਾਣਾ ਉਹਨੂੰ। ਪਰ ਸਿਮਰਨ ਕਰਨ ਤੋਂ ਬਾਅਦ ਧਿਆਨ ਦੇ ਵਿੱਚ ਜ਼ਰੂਰ ਬੈਠਣਾ। ਫਿਰ ਜੋ ਸਹਿਜ ਧੁਨ ਸੁਣਾਈ ਦੇਵੇਗੀ, ਅਨਹਦ ਸ਼ਬਦ ਵਾਜੇ ਵੱਜਣਗੇ, ਉਹਨਾਂ ਦੇ ਵਿੱਚ ਮਨ ਨੂੰ ਸਮਾਉਣਾ ਸਿੱਖਣਾ ਆਪਾਂ। ਹਰ ਸਮੇਂ ਆਪਾਂ ਉਹਦੇ ਵਿੱਚ ਰਮੇ ਰਹਿਣਾ, ਠੀਕ ਆ। ਹੁਣ ਸਾਨੂੰ ਨਹੀਂ ਪਤਾ ਆਪ ਜੀ ਦੀ ਲਾਈਫ ਕਿਹੋ ਜਿਹੀ ਚੱਲਦੀ ਪਈ ਹੈ, ਕਿਉਂਕਿ ਜਿਹੜੇ ਜੀਵ ਤਾਂ ਦੇਖਦੇ ਪਏ ਨੇ ਸੰਸਾਰ ਨੂੰ, ਉਹ ਕੰਮਾਂ ਕਾਰਾਂ 'ਤੇ ਵੀ ਜਾਂਦੇ ਆ। ਸਾਨੂੰ ਨਹੀਂ ਪਤਾ ਤੁਸੀਂ ਜਾਂਦੇ ਆ ਕਿ ਘਰ ਰਹਿੰਦੇ ਆ, ਪਰ ਤੁਹਾਨੂੰ ਜਦੋਂ ਵੀ ਸਮਾਂ ਮਿਲਦਾ ਆ, ਰਸਨਾ ਤੋਂ ਬੋਲ ਕੇ ਸਿਮਰਨ ਕਰਨਾ ਆ, ਕੰਨਾਂ ਤੋਂ ਸੁਣਨਾ ਆ, ਇਹ ਤਰੀਕਾ ਆ। ਸਰੀਰ ਨੂੰ ਹਿਲਾਉਣਾ ਨਹੀਂ ਹੈ। ਉੱਚੀ ਬੋਲ ਲਓ ਜੇ ਮਨ ਨਹੀਂ ਟਿਕਦਾ। ਤੁਸੀਂ ਕਹਿੰਦੇ ਨਾ ਸ਼ਬਦ ਤੇ ਸੁਰਤੀ ਦਾ ਮੇਲ ਨਹੀਂ ਹੋ ਰਿਹਾ, ਕਿਉਂਕਿ ਆਪਾਂ ਕਈ ਵਾਰ ਸੰਗ ਦੇ ਸਿਮਰਨ ਕਰਦੇ ਹਾਂ ਵੀ ਕੋਈ ਦੂਜਾ ਨਾ ਸੁਣ ਲੈ, ਸਾਨੂੰ ਸੰਗ ਲੱਗਦੀ ਹੈ, ਹੈ ਨਾ। ਜਿਵੇਂ ਰਸਨਾ ਤੋਂ ਬੋਲਣਾ, ਦੋ ਹਿੱਸਿਆਂ ਵਿੱਚ ਬੋਲ ਲਓ, ਵਾਹਿਗੁਰੂ, ਵਾਹਿਗੁਰੂ, ਪੂਰੀ ਆਵਾਜ਼ ਕੱਢੋ ਤੇ ਉਸ ਪੂਰੀ ਆਵਾਜ਼ ਨੂੰ ਕੰਨਾਂ ਦੇ ਨਾਲ ਸੁਣੋ। ਤੁਸੀਂ ਅੱਧਾ ਪੌਣਾ ਘੰਟਾ ਸੁਣ ਲਓਗੇ ਨਾ, ਆਨੰਦ ਦੇ ਨਾਲ ਭਰ ਜਾਓਗੇ। ਤੁਹਾਡਾ ਚਿੱਤ ਨਹੀਂ ਕਰੇਗਾ, ਦਿਲ ਨਹੀਂ ਕਰੇਗਾ ਇਹ ਸੰਸਾਰ ਵੇਖਣ ਨੂੰ, ਕਿਉਂਕਿ ਜੋ ਜੀਵ ਜਿੰਨੇ ਸੰਤ ਮਹਾਂਪੁਰਸ਼ ਹੋਏ ਨੇ, ਅੱਖਾਂ ਬੰਦ ਕਰਕੇ ਅੰਦਰ ਨੂੰ ਹੀ ਜਾਂਦੇ ਨੇ, ਹਨੇਰੇ ਵੱਲ ਨੂੰ ਹੀ ਜਾਂਦੇ ਨੇ। ਉਹ ਫਿਰ ਹਨੇਰੇ ਦੇ ਵਿੱਚ ਮਾਲਕ ਦੇ ਦਰਸ਼ਨ ਹੁੰਦੇ ਨੇ, ਹੈ ਨਾ। ਤੁਸੀਂ ਕੋਈ ਗੱਲ ਨਹੀਂ, ਬਾਕੀ ਗੁਰਮੁਖਾਂ ਦੀਆਂ ਕਥਾ ਵਿਚਾਰਾਂ ਸੁਣਦੇ ਰਿਹਾ ਕਰੋ, ਉਹਨਾਂ ਦੀ ਸੰਗਤ ਜੇ ਹੋ ਸਕੇ ਤਾਂ ਕਰੋ। ਸੰਗਤ ਦੇ ਵਿੱਚ ਤੁਹਾਡਾ ਮਨ ਜਲਦੀ ਟਿਕੇਗਾ, ਜਲਦੀ ਮਨ ਮੰਨੇਗਾ ਕਿ ਹਾਂ ਵੀ ਜੋ ਮੇਰੇ ਨਾਲ ਹੋ ਰਿਹਾ ਆ ਜਾਂ ਕੀਤਾ ਆ ਮਾਲਕ ਨੇ, ਜਾਂ ਮੇਰੇ ਕਰਮਾਂ ਦੇ ਹਿਸਾਬ ਨਾਲ ਜਿੱਥੇ ਮੈਂ ਬੈਠੀ ਆ, ਜੋ ਮੈਂ ਕਰ ਰਹੀ ਆ, ਉਹ ਠੀਕ ਆ। ਸੰਗਤ ਜ਼ਰੂਰ ਜੁਆਇਨ ਕਰੋ, ਜਿੱਥੇ ਵੀ ਗੁਰਮੁਖਾਂ ਦੀ ਸੰਗਤ ਸੱਚ ਦੀ ਵਿਚਾਰ ਕੀਤੀ ਜਾਂਦੀ ਆ, ਉੱਥੇ ਜ਼ਰੂਰ ਜੁੜੋ। ਬਾਕੀ ਮਾਲਕ ਨੂੰ ਆਪ ਬੇਨਤੀ ਕਰੋ ਕਿ ਮੈਂ ਤੁਹਾਡੇ ਦਰਸ਼ਨ ਕਰਨੇ ਨੇ, ਮੈਂ ਤੁਹਾਡਾ ਨਾਮ ਸੁਣਨਾ ਆ, ਮੇਰੇ 'ਤੇ ਵੀ ਕਿਰਪਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।